ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਬਾਈ ਮੰਦਰ ਕੋਲੇ ਆਏ ਆ। ਫਿਰ ਦੋ ਵੈੜਾਂ ਲੈ ਕੇ ਆਏ ਆ, ਇੱਕ ਸੂਈ ਸਵਾਈ ਐਰ ਸ਼ਹਿਰ ਨਸਲ ਦੀ ਜਿਹਨੂੰ ਕਹਿੰਦੇ ਆ, ਮਗਰ ਵੀ ਐਰ ਸ਼ਹਿਰ ਨਸਲ ਦੀ ਬੱਛੀ ਹੈ ਜੀ, ਤੇ ਇੱਕ ਹੈਗੀ ਆ ਗੱਬਣ। ਗੱਲਬਾਤ ਬਾਈ ਨਾਲ ਕਰਾਵਾਂਗੇ, ਆਜੋ ਜੀ।
ਇੱਧਰ ਦਿਖਾ ਦੀ ਡਾਕਟਰ ਹਾਂ।
ਪਹਿਲਾਂ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਮੰਦਰ?
ਵਧੀਆ ਵਧੀਆ ਜੀ।
ਨੰਬਰ ਬੋਲੀ ਬਾਈ ਪਹਿਲਾਂ।
ਨੰਬਰ ਆਪਣਾ 98557 33687।
9855733687, ਪਿੰਡ ਛੰਨਾ ਗੁਲਾਬ ਸਿੰਘ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਨੇੜੇ ਭਾਈ ਰੂਪਾ ਤੇ ਭਦੌੜ।
ਨੇੜੇ ਭਦੌੜ, ਭਾਈ ਰੂਪਾ, ਆਪਣਾ ਘੰਡਾ ਬੰਨਾ, ਸੰਧੂ, ਇਹ ਪਿੰਡਾਂ ਦੇ ਵਿਚਾਲੇ ਆ ਜੀ।
ਪਿੰਡਾਂ ਦੇ ਵਿਚਾਲੇ, ਠੀਕ ਹੈ ਜੀ। ਤੇ ਅੱਜ ਆਪਾਂ ਦੋ ਦਿਖਾਉਣੀਆਂ ਜੀ?
ਹਾਂ ਜੀ, ਇੱਕ ਹੁਣੀ ਤਿੰਨ ਵਹਿੜਾਂ ਸੀ, ਹੁਣੀ ਸੇਲ ਹੋ ਗਈ।
ਆ ਮੈਂ ਲੇਟ ਹੋ ਗਿਆ ਥੋੜਾ ਜਿਹਾ, ਚੱਲ ਆਉਂਦੇ ਨੂੰ ਕੋਈ ਗੱਲ ਨਹੀਂ।
ਹਾਂ, ਬਸ ਉਹਦੀ ਸੇਲ ਹੋ ਗਈ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੰਦਰ ਗੱਲ ਕਰਨ ਲੱਗੇ, ਜਿਹੜੀ ਐਰ ਸ਼ਹਿਰ ਨਸਲ ਦੀ ਬੈੜ ਹੈਗੀ, ਕੀ ਡਿਟੇਲ ਆ ਬਾਈ ਇਹਦੀ?
ਹਾਂ ਜੀ, ਇਹ ਭਾਈ ਐਰ ਸ਼ਹਿਰ ਬੱਚੀ ਹੈ, ਮਗਰ ਐਰ ਸ਼ਹਿਰੀ ਗਾਂ, ਰਾਤ ਕੱਲ ਸੂਈ ਹੈ।
ਕੱਲ ਸੂਏ ਜੇਰ ਜੱਪਾ ਡੰਮ,
ਹਾਂ, ਆਹ ਦੇਖ ਲਓ ਬੱਚੀ ਉਹ। ਹਾਂ ਫੁੱਲ।
ਜੇਰ ਜੱਪਾ ਸਭ ਡਾਨਾ।
ਹਾਂ ਹਾਂ, ਬੰਦੇ ਦੇ ਦੱਸਣ ਤੇ ਆਪਾਂ ਆਈ ਹੈ ਵੀ ਜਮਾ ਗਰੰਟੀ ਹੈ।
ਠੀਕ ਆ ਜੀ, ਓਕੇ, ਠੀਕ ਆ। ਤੇ ਦੁੱਧ ਕਿੰਨਾ ਕੱਢ ਦੂ? ਪਹਿਲੇ ਸੂਏ ਕਿੰਨਾ ਕੱਢਿਆ ਜੀ?
ਦੁੱਧ ਬਾਈ ਚਾਹੀਦਾ ਇਹਨੂੰ 20 ਤੋਂ ਬਾਹਰ ਬਾਹਰ।
ਓਕੇ ਵੀਰੇ, ਵਧੀਆ ਗੱਲ ਕਰੀਏ। ਲੇਵੇ ਕਿੰਨਾ ਬੋਲਾ ਕੱਢਿਆ ਵਾ?
ਇਹਦੇ ਹੁਣ
ਹਾਂ, ਕੱਲ ਕਿੰਨਾ ਕੱਢਿਆ ਸੀ, ਤੜਕੇ ਕਿੰਨਾ ਕੱਢਿਆ, ਹੋਰ ਕਿੰਨਾ ਕੱਢਦਾ ਤਕਰੀਬਨ ਹੁਣ?
ਤੜਕ ਬਈ ਕੱਢਿਆ ਬੰਦ 5-6 ਕਿਲੋ ਵਾਲਾ।
ਓਕੇ ਓਕੇ, ਹਜੇ ਵੀ ਉਵੇਂ ਪਈ ਹੈ ਹਨਾ। ਤੇ ਮਗਰ ਐਰ ਸ਼ਹਿਰ ਨਸਲ ਦੀ ਬੱਚੀ ਆ ਗਈ ਹਨਾ।
ਹਾਂ ਹਾਂ,
ਖੋਲ ਲੈਣ, ਤੋੜ ਕੇ ਦਿਖਾ ਦਈਏ। ਤੇ ਐਤਕੀ ਕਿੰਨਾ ਕੱਢ ਦੂਗੀ?
ਠੰਡੀ ਠੰਡੀ ਪੂਰੀ ਬਈ।
ਓਕੇ ਵੀਰੇ,
ਐ ਦੇਖੋ ਜੀ, ਆਪ ਹੀ ਦੇਖੋ।
ਆਪੇ ਗਰਮ ਤਾਂ ਆਪਾਂ ਲਿਆਉਂਦੇ ਨਹੀਂ ਹਨਾ ਪਸ਼ੂ।
ਨਾ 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 ਨਾ,
ਓਕੇ, ਕਿਉਂਕਿ ਧੀਆਂ ਭੈਣਾਂ ਨੇ ਚੋਣੀ ਹੁੰਦੀ ਹੈ, ਕਿਸੇ ਦੀ ਲੱਤ ਬਾਂਹ ਤੋੜਦੇ ਔਖਾ ਹੋ ਜਾਂਦਾ ਹਨਾ।
ਆ ਬੱਚੀ ਦਿਖਾ ਦਿਓ।
ਹਾਂਜੀ, ਬੱਚੀ ਜਮਾ ਪਿਓਰ ਐਰ ਸ਼ਹਿਰ ਆ, ਤੇ ਬਾਕੀ ਦਾ ਨਾੜੂਆ ਨਾਲ ਹੀ ਆ ਹਨਾ।
ਹਾਂ ਹਾਂ,
ਤੇ ਤੋਰ ਲਓ ਜੀ, ਕਰਾਈ ਕੇ ਤੋਰਾ ਤਾਰਾ ਚੈੱਕ।
ਬੱਚੀ ਦਿਖਾ।
ਆਹ ਦੇਖੋ ਜੀ, ਫੇਸ ਕਰੋ ਚੈੱਕ, ਕੁਆਲਿਟੀ ਵਾਲੀ ਬੈੜ ਹੈਗੀ ਪੂਰੀ। ਆਹ ਦੇਖੋ ਜੀ, ਬੱਚੀ ਦੇਖੋ, ਤੋਰੋ ਜੀ। ਤੇ ਡੱਬ ਡੁੱਬ ਪੂਰੇ ਹਨਾ ਐਰ ਸ਼ਹਿਰ ਵਾਲੇ ਜਿਹੜੇ ਹੁੰਦੇ ਆ। ਤੇ ਮੂਹਰੇ ਵੀ ਫੁੱਟ ਵਾਂਗੂ ਹਵਾਨਾ ਪਿਆ, ਤੇ ਅੱਗੇ ਪਿੱਛੇ ਦਾ ਹਵਾਨਾ ਬੈਠਦਾ ਹਨਾ।
ਹਾਂ ਜੀ,
ਆਹ ਦੇਖੋ ਜੀ, ਤੋਰਿਓ ਮਾੜੀ ਜੀ ਹੋਰ, ਲੈ ਚੱਲੋ, ਕਰਾ ਦਿਓ ਮਾੜੀ ਜੀ ਹੋਰ ਚੈੱਕ, ਤੋਰ ਕੇ ਮੋੜ ਲਿਓ ਜੀ।
ਬੱਚੀ ਦੇ ਕਰਕੇ ਥੋੜਾ ਜਿਹਾ ਕਰਦੀ ਹੈ।
ਤੇ ਬਾਕੀ ਦਾ ਲੇਵਾ ਵੀ ਥੋੜਾ ਜਿਹਾ ਹਨਾ, ਲੇਵਾ ਵੀ ਹੈਗਾ।
ਹਾਂ, ਹੁਣ ਇੱਧਰ ਨੂੰ ਜਾਓ ਭੱਜ ਕੇ।
ਤੇ ਬਾਕੀ ਦਾ ਜੈਨੂਅਨ ਦੂਜਾ ਸੂਆ, ਐ ਨਹੀਂ ਵੀ ਤੀਜੇ ਨੂੰ ਆਪਾਂ ਕਹਿਤਾ ਹਨਾ।
ਨਾ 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 ਜੀ, ਆਪਾਂ ਗੱਪ ਮਾਰਨੀ।
ਠੀਕ ਹੈ ਜੀ, ਦੂਜਾ ਸੂਆ। ਤੇ ਧਾਰਾ ਮਾਰਾਂਗੇ ਇਹਦੀਆਂ ਆਪਾਂ।
ਹਾਂ ਜੀ, ਮਾਰ।
ਓਕੇ ਜੀ। ਤੇ ਲੇਵਾ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ ਹਨਾ, ਕੱਲਾ ਕੱਲਾ ਥਣ ਲੱਗਿਆ ਵਾ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਪੂਰੇ ਕਮਾਲ ਦੇ ਥਣ ਲੱਗੇ। ਤੇ ਦੁੱਧ ਵੀ ਇਹ ਐਰ ਸ਼ਹਿਰ ਨਸਲ ਦੀ ਜਿਹੜੀ ਹੁੰਦੀ ਆ, ਫੈਟ ਵਾਲੀ ਪਾਉਂਦੀ ਹੁੰਦੀ ਆ ਨਾ।
ਹਾਂ ਜੀ, ਆ ਦੇਖ ਲਓ ਜੀ, ਆਹ ਵੇਖ ਲਓ ਜੀ।
ਓਕੇ ਬਈ, ਓਕੇ। ਤੇ ਕੋਈ ਗਾਂ ਨੂੰ ਵਾਸਤਾ ਹੀ ਨਹੀਂ ਹਨਾ ਆਪਾਂ ਬੈਠ ਨੂੰ। ਚਲੋ ਜੀ, ਮਾਰੋ ਧਾਰਾਂ। ਆਹ ਦੇਖੋ ਜੀ ਧਾਰਾਂ ਧੂਰਾਂ, ਕਿਆ ਬਾਤ ਆ। ਥੋੜੀ ਜਿਹੀ ਉਹ ਕਰਦੀ ਆ ਹਨਾ।
ਨਹੀਂ ਨਹੀਂ, ਕੁਛ ਨਹੀਂ ਕਰਦਾ।
ਬੱਚਾ ਲਾਓ ਤੁਸੀਂ ਬੱਚਾ। ਆਹ ਕਰੋ ਜੀ ਚੈੱਕ ਧਾਰਾਂ ਧੂਰਾਂ।
ਆਹ ਦੇਖ,
ਆ ਦੇਖੋ। ਓਕੇ ਵੀਰੇ, ਓਕੇ ਓਕੇ ਮਹਿੰਦਰ, ਓਕੇ। ਤੇ ਧਾਰਾਂ ਧੂਰਾਂ ਆਪਾਂ ਮਾਰ ਕੇ ਦਿਖਾ ਦਿੰਦੇ। ਤੇ ਕਿੰਨੇ ਪੈਸੇ ਲਾਵਾਂ ਮਹਿੰਦਰ ਇਹਦੇ?
ਇਹਦਾ ਹੀ ਮੁੱਲ 75 ਹੈ।
ਠੀਕ ਆ, ਤੇ ਮਾਣ ਤਾਨ ਤਾਂ ਹੋਊ ਨਾ?
ਹੋ ਜੂਗਾ ਜੀ।
ਲਕੀਰ ਵਾਲੀ ਗੱਲ ਤਾਂ ਨਹੀਂ?
ਨਾ, ਲਕੀਰ ਵਾਲੀ ਗੱਲ ਕੋਈ ਨਹੀਂ।
ਠੀਕ ਆ, ਓਕੇ।
ਪਰ ਕਰ ਦਾਂਗੇ ਹਿਸਾਬ ਨਾਲ, ਬੈੜ ਵੀ ਚੰਗੀ ਹੈ।
ਬੈੜ ਵੀ ਚੰਗੀ, ਕੌਣ ਦਿੰਦਾ?
ਆਪਾਂ ਮੁੱਲ ਸਹੀ ਜਿਹਾ ਹੀ ਕਰਦੇ ਨੇ, ਬਾਹਲਾ
ਓਕੇ। ਨਹੀਂ, ਫਾਇਦਾ ਨਹੀਂ ਕੋਈ ਐਵੇਂ ਵੱਟ ਕੰਧ ਪਲਾਸਟਰ ਦੀ ਤਾਂ ਪੱਟੀ ਜਾਂਦੀ ਆ।
ਹਾਂ ਜੀ ਹਾਂ, ਫਿਰ 80 ਕਰ ਦਈਏ, 90 ਕਰ ਦਈਏ, ਕੀ ਫਾਇਦਾ ਜੀ?
ਆ ਗਾਰੇ ਵਾਲੀ ਕੰਧ ਟੁੱਟ ਜਾਂਦੀ ਆ ਤੇ ਪਲਾਸਟਰ ਵਾਲੀ ਨਹੀਂ ਪੱਟੀ ਜਾਂਦੀ।
ਹਾਂ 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 ਜੀ,
ਓਕੇ ਜੀ, ਤੇ ਥਣ ਲੇਵਾ ਬਹੁਤ ਚੰਗਾ ਹਨਾ।
ਬਾਕੀ ਰਸ ਮਾਰ ਕੇ ਦਿਖਾ ਦਿਓ ਪੂਰੀ, ਇੱਧਰ ਦਿਖਾ ਦਿਓ,
ਓਕੇ ਜੀ, ਓਕੇ ਵੀਰੇ। ਆਹ ਦੇਖੋ ਜੀ, ਥੱਲੇ ਤੋਂ ਕਰੋ ਚੈੱਕ ਤੁਸੀਂ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੋਈ ਫੋਟ ਨਹੀਂ ਪਿਛਾਂ।
ਇੱਧਰਲਾ ਪਾਸੇ ਵੀ ਦਿਖਾ ਦਿਓ, ਕਈ ਵਾਰੀ ਸਾਈਡ ਸੂਟ ਦਾ ਅਗਲਾ ਮੰਨਦਾ।
ਨਾ ਨਾ ਜੀ, ਸਾਰਾ ਕੋਈ ਆਨਲਾਈਨ ਮੰਗਾਉਣੀ ਹੁੰਦੀ ਕਈ।
ਚਾਰ ਚਾਰ ਫਿਰ ਦਿਖਾ ਦਿਓ।
ਆਹ ਦੇਖੋ, ਓਕੇ ਆ ਬਈ, ਓਕੇ।
ਹਾਂ, ਹੁਣ ਇੱਥੇ ਵੀ ਚੱਡਾ ਦਿਖਾ ਦਿਓ।
ਤੇ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ। ਹਾਂ, ਆਹ ਦੇਖੋ ਜੀ, ਕਰੋ ਚੈੱਕ।
ਲਓ।
ਤੇ ਬਾਹਰ ਨੂੰ ਫੁੱਟਬਾਲ ਵਾਂਗੂ ਪਿਆ ਹਨਾ।
ਹਾਂ ਹਾਂ, ਚਵਾਈ ਚੂਈ ਤਾਂ ਆਪਣੀ ਗਾਰੰਟੀ ਹੈ, ਐਵੇਂ ਯਕੀਨ ਮਾਰ।
ਤੇ 2 ਨੰਬਰ ਵਾਲੀ ਜੀ। ਨਹੀਂ ਠੀਕ ਆ ਬਾਈ, ਆਪਾਂ ਨਿੱਤ ਪਸ਼ੂ ਵੇਚਣਾ ਨਾ। ਇਹਦੀ ਕੀ ਡਿਟੇਲ ਆ ਬਾਈ?
ਇਹਦਾ ਵੀ 73,000 ਰੁਪਇਆ ਲੈਣ ਦੇਣਾ, ਬਸ ਛੋੜ ਜੱਪੀ ਹੋ ਦੇ।
73,000 ਰੁਪਿਆ। ਤੇ ਸੂਆ?
ਸੂਆ ਦੂਜਾ ਜੀ, ਦੁੱਧ ਨੇ ਪਹਿਲਾਂ 19 ਲੀਟਰ।
ਤੇ ਦੁੱਧ ਕਿੰਨਾ ਕੱਢਿਆ ਪਹਿਲੇ ਸੂਏ? ਤੇ ਐਤਕੀ 20 ਤਾਂ ਦੇ ਦੂਗੀ।
ਇਹ ਤਾਂ ਦੇਖੋ ਜੀ। ਹੈ ਹਾਂ ਜੀ, ਮੌਨ ਨਾਲ ਲੈ।
ਦਿੱਖ ਬਹੁਤ ਚੰਗੀ ਆ। ਆਹ ਦੇਖੋ ਜੀ, ਆਹ ਦੇਖੋ ਜੀ, ਤੇ ਬਾਹਰ ਲੇਵਾ ਕਰੀ ਫਿਰੇ।
ਹਾਂ, ਬਾਹਲੀ ਚੰਗੀ ਵੈੜ ਹੈ। ਲਓ ਲੈ,
ਤੋਰੋ ਜੀ। ਤੇ ਦਿਨ ਕਿੰਨੇ ਘੱਟ ਜੂ ਮੰਦਰ?
ਤੇਰੇ ਘੱਟ ਜੂ ਚਾਰ ਹੈ ਜੀ ਹੋਰ।
ਓਕੇ ਓਕੇ। ਤੇ ਮੁੱਲ 73,000, ਸੇਮ ਜੇ ਮੁੱਲ ਹੀ ਆ ਹਨਾ, ਉਹਦਾ 2000 ਵੱਧ ਆ।
ਹਾਂ ਜੀ, ਆਪਾਂ ਜੀ ਲੈਣ ਦੇਣ ਕਰਤਾ।
ਓਕੇ, ਲੈ ਚਲੋ, ਲੰਮੀ ਲੈ ਚਲੋ ਮਾੜੀ ਜੀ। ਤੇ ਫਸ ਫਸ ਤੁਰਦੀ ਆ ਹਨਾ ਹੁਣੇ।
ਹਾਂ ਜੀ,
ਬਾਕੀ ਇਹ ਦੂਜੇ ਹੀ ਸੂਆ ਰਹੇ ਨਾਲ ਕੋਈ ਤੀਜੇ ਨੂੰ।
ਭਾਈ ਜੋੜੇ ਲੈ ਜੇ, ਕੋਈ ਗਾਰੰਟੀ ਵਾਲੀ ਕੰਮ ਹੈ,
ਓਕੇ ਵੀਰੇ, ਆ ਜਾਓ, ਮੋੜ ਲਿਓ। ਗਾਰੰਟੀ ਵਾਲਾ ਕੰਮ ਆ ਬਾਈ ਕਹਿੰਦਾ, ਤੇ ਲੱਤ ਛਾੜ ਵਾਲੀ ਤਾਂ ਲਿਆਉਂਦੇ ਨਹੀਂ ਇਹ।
ਜਮੇ ਨਹੀਂ ਆਪਾਂ ਗਰਮ ਲੈਂਦੇ ਹੀ ਨਹੀਂ ਬਸ।
ਓਕੇ ਬਾਈ, ਓਕੇ। ਆਹ ਦੇਖੋ ਜੀ, ਕਰਿਓ ਚੈੱਕ, ਫਸ ਫਸ ਤੁਰਦੀ ਤੇ ਕੱਲਾ ਕੱਲਾ ਥਣ ਨਿਖੜਵਾਂ ਪੂਰੇ ਗੈਪ ਤੇ ਲੱਗਿਆ ਕਰਮ ਵਾਲੀ ਨੂੰ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਤੇ ਲੇਵਾ ਪੰਡ ਵਰਗਾ ਕਰਮ ਵਾਲੀ ਤਿਆਰ ਕਰੀ ਬੈਠੀ ਆ। ਆਹ ਦੇਖੋ ਜੀ, ਪਿੱਛੇ ਤੋਂ ਤੁਹਾਨੂੰ ਮੈਂ ਥਣ ਲੇਵਾ ਕਰਾਵਾਂ ਚੈੱਕ। ਫੇਰੀ ਬਾਈ ਹੱਥ ਮੜਾਇਆ। ਤੇ ਆਹ ਦੇਖੋ।
ਲਓ ਜੀ, ਭਾਜੀ ਗਿੱਟਿਆਂ ਦੀ ਚਿੰਬੜ ਜਾਓ, ਕੋਈ ਚੱਕਰ ਹੀ ਲੈ ਲੈ ਐ ਪੇ ਭੋਲਾ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਗੱਲ ਠੰਡੀ ਆ ਪੂਰੀ। ਓਕੇ ਜੀ। ਤੇ ਜਿਹੜਾ ਆਪਾਂ ਮੁੱਲ ਕਰਿਆ ਇਹ ਚ ਮਾਣ ਤਾਨ ਦੋਨਾਂ ਦਾ ਹੋ ਜਾਊਗਾ?
ਹੋ ਜੂਗਾ, ਇਹਦਾ ਥੋੜਾ ਬਹੁਤ ਹੀ ਹੋਊ, ਉਹਦਾ ਚੱਲ ਕਰ ਦਿਆਂਗੇ ਉਹ ਜਿਹਾ, ਇਹਦਾ ਥੋੜਾ ਬਹੁਤ ਹੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦਾ ਬਾਈ ਦਾ ਨੰਬਰ ਬਾਈ ਫੇਰ ਬੋਲੀ ਨੰਬਰ।
9855733687।
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਸਰ, ਤੇ ਨੇੜੇ ਬਾਈ ਦੇ ਭਾਈ ਰੂਪਾ ਤੇ ਭਦੌੜ, ਤੇ ਇਧਰ ਨੈਣੇ ਵਾਲਾ ਆ ਗਿਆ।
ਹਾਂ ਜੀ ਹਾਂ ਜੀ ਹਾਂ,
ਸਾਰੇ ਵੀਰਾਂ ਦਾ ਉਹ ਦਿਖਾਤੀ ਦਿਖਾਤੀ ਵੀਰੇ।
ਬੱਚੀ ਮਾਰ ਕੇ ਫਿਰ ਦਿਖਾ ਦੇ। ਠੀਕ
ਐਰ ਸ਼ਹਿਰ ਨਸਲ ਦੀ ਵੱਛੀ ਵੀ ਕਰ ਲਓ ਚੈੱਕ ਸਮਾਰ ਕੇ। ਆਹ ਦੇਖੋ ਜੀ, ਤੇ ਥਣ ਲੇਵਾ ਕਰੋ ਚੈੱਕ ਤੁਸੀਂ, ਦੁੱਧ ਕੱਢਿਆ ਵਾ, ਐ ਨਹੀਂ ਵੀ ਉਵੇਂ ਛੱਡੀਆਂ ਹੋਈਆਂ ਹਨਾ।
ਨਾ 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 ਜੀ, ਆਖੇ ਚਾਰੂ ਚੂਰੂ ਦੇਖ ਲਓ, ਕੱਖ ਖਾਈ ਜਾਂਦੇ।
ਓਕੇ ਵੀਰੇ, ਸਾਰੇ ਵੀਰ ਠੀਕ ਹੈ ਜੀ। ਹਾਂ, ਖਾਈ ਜਾਂਦੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।